ਮਾਫ਼ ਕਰਨਾ, ਹੁਣ ਜਿਸ ਤਰ੍ਹਾਂ ਦਾ ਮਾਤਾ ਪਿਤਾ ਦਾ ਸੁਭਾਅ ਹੁੰਦਾ ਹੈ ਨਾ, ਬੱਚੇ ਦਾ ਉਸੇ ਤਰ੍ਹਾਂ ਦਾ ਸੁਭਾਅ ਹੋ ਜਾਂਦਾ ਹੈ। ਇਹ ਮਤਾ ਗੱਲ ਆਖਿਆ ਕਰੋ ਕਿ ਜੀ ਅਜੇ ਉਮਰ ਛੋਟੀ ਹੈ, ਅਜੇ ਇਹਨੂੰ ਕੁਝ ਪਤਾ ਨਹੀਂ ਹੈ, ਵੱਡਾ ਹੋਏਗਾ ਫੇਰ ਇਹਨੂੰ ਕੁਝ ਪਤਾ ਹੋਏਗਾ। ਨਹੀਂ ਭਾਈ, ਉਹ ਸਭ ਕੁਝ ਵੇਖ ਰਿਹਾ ਹੈ ਤੇ ਵੇਖ ਵੇਖ ਕੇ ਆਪਣੇ ਅੰਦਰ ਗ੍ਰਹਿਣ ਕਰੀ ਜਾਂਦਾ ਹੈ। ਜਿਸ ਦਿਨ ਉਹਦੇ ਤਨ ਵਿੱਚ ਬਲ ਆ ਗਿਆ, ਜਿਸ ਦਿਨ ਉਹ ਦੇਖੀਆਂ ਹੋਈਆਂ ਚੀਜ਼ਾਂ ਨੂੰ ਕਰਨ ਦੀ ਸਮਰੱਥਾ ਰੱਖਣ ਲੱਗ ਪਿਆ, ਫਿਰ ਉਸੇ ਤਰ੍ਹਾਂ ਹੀ ਕਰੇਗਾ। ਜਿਹੜੇ ਲੋਕ ਇਹ ਕਹਿੰਦੇ ਨੇ ਨਾ ਕਿ ਜੇ ਅਸੀਂ ਸ਼ਰਾਬ ਪੀਂਦੇ ਹਾਂ, ਸਾਡੇ ਬੱਚੇ ਸਾਡੇ ਵੱਲ ਨੂੰ ਵੇਖਦੇ ਨੇ, ਕੋਈ ਨਹੀਂ, ਇਹਨਾਂ ਨੂੰ ਕਿਹੜਾ ਪਤਾ ਲੱਗਦਾ ਹੈ ਕਿ ਮੇਰਾ ਪਿਤਾ ਕੀ ਕਰ ਰਿਹਾ ਹੈ, ਮੇਰਾ ਬਾਪੂ ਕੀ ਕਰ ਰਿਹਾ ਹੈ। ਇਹ ਤਾਂ ਛੋਟੇ ਨੇ, ਇਹਨਾਂ ਨੂੰ ਨਹੀਂ ਪਤਾ। ਨਹੀਂ ਓਏ ਭਲਿਆ, ਉਹਨੂੰ ਸਭ ਪਤਾ ਲੱਗਦਾ ਹੈ ਤੂੰ ਕੀ ਕਰ ਰਿਹਾ ਹੈ। ਅੱਜ ਜੋ ਕੁਝ ਉਹ ਬਚਪਨ ਵਿੱਚ ਦੇਖ ਰਿਹਾ ਨਾ ਤੈਨੂੰ ਕਰਦੇ ਨੂੰ, ਉਹਨਾਂ ਚੀਜ਼ਾਂ ਨੇ ਉਹਦੇ ਅੰਦਰ ਛਾਪ ਛੱਡ ਜਾਣੀ ਹੈ। ਤੇ ਜਿਸ ਦਿਨ ਉਹ ਵੱਡਾ ਹੋ ਗਿਆ, ਫਿਰ ਉਹ ਤੋਂ ਆਸ ਨਾ ਰੱਖੀਂ ਕਿ ਸ਼ਰਾਬ ਨਾ ਪੀਵੇ, ਉਹ ਪੀਏਗਾ ਹੀ ਪੀਏਗਾ, ਕਿਉਂਕਿ ਉਹਨੇ ਤੈਨੂੰ ਪੀਂਦੇ ਨੂੰ ਵੇਖਿਆ ਨਾ ਬਚਪਨ ਵਿੱਚ ਕਿ ਮੇਰਾ ਬਾਪੂ ਪੀਂਦਾ ਸੀ। ਤੇ ਜਿਹੜਾ ਬੰਦਾ ਨਾ ਆਪਣੇ ਬੱਚਿਆਂ ਤੋਂ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਮੰਗਾਉਂਦਾ ਹੈ ਕਿ ਜਾ ਪੁੱਤਰ ਉੱਥੋਂ ਆਹ ਨਸ਼ਾ ਫੜ ਕੇ ਲੈ ਕੇ ਆ, ਕੋਈ ਵੀ ਨਸ਼ਾ, ਤੇ ਮਾਫ਼ ਕਰਨਾ, ਵੱਡਾ ਹੋ ਕੇ ਉਹ ਖੁਦ ਵੀ ਉਸੇ ਤਰ੍ਹਾਂ ਦਾ ਨਸ਼ੇੜੀ ਬਣ ਜਾਂਦਾ ਹੁੰਦਾ ਹੈ, ਕਿਉਂਕਿ ਉਹਨੂੰ ਪਤਾ ਲੱਗ ਜਾਂਦਾ ਹੈ ਕਿ ਇੱਥੋਂ ਮਿਲਦਾ ਹੈ। ਉਹਦੇ ਅੰਦਰ ਦੀ ਸੰਗ, ਸ਼ਰਮ ਆਦਿ ਸਭ ਖਤਮ ਹੋ ਜਾਂਦੀ ਹੈ। ਜਿਹੜੇ ਆਪਣੇ ਬੱਚਿਆਂ ਨੂੰ ਕੋਈ ਵੀ ਕਿਸੇ ਵੀ ਪ੍ਰਕਾਰ ਦਾ ਨਸ਼ਾ ਲੈਣ ਭੇਜਦੇ ਨੇ, ਤੇ ਵੱਡੇ ਹੋ ਕੇ ਮਾਫ਼ ਕਰਨਾ, ਫਿਰ ਉਹਨਾਂ ਦੇ ਬੱਚੇ ਵੀ ਉਸੇ ਤਰ੍ਹਾਂ ਦੇ ਨਸ਼ੇੜੀ ਹੋ ਜਾਂਦੇ ਨੇ, ਕਿਉਂਕਿ ਤੁਸੀਂ ਉਹਨਾਂ ਨੂੰ ਰਸਤਾ ਵਿਖਾ ਦਿੱਤਾ ਕਿ ਆਹ ਰਸਤਾ ਜਾਂਦਾ ਹੈ ਇਸ ਪਾਸੇ ਨੂੰ, ਤੇ ਉਹ ਵੱਡੇ ਹੋ ਕੇ ਵੀ ਉਸੇ ਤਰ੍ਹਾਂ ਕਰਦੇ। ਫਿਰ ਭਾਈ ਤੁਸੀਂ ਗੁੱਸਾ ਨਾ ਕਰਿਆ ਕਰੋ, ਕਿਉਂਕਿ ਤੁਸੀਂ ਰਸਤੇ ਤੇ ਖੁਦ ਤੋਰਿਆ ਹੈ। ਤੇ ਜਿਹੜਾ ਚੰਗੇ ਪਾਸੇ ਨੂੰ ਆਪਣੇ ਬੱਚੇ ਨੂੰ ਤੋਰਦਾ ਹੈ, ਗੁਰੂ ਵੱਲ ਨੂੰ ਲੈ ਕੇ ਆਉਂਦਾ ਹੈ, ਗੁਰੂ ਘਰ ਲੈ ਕੇ ਆਉਂਦਾ ਹੈ, ਗੁਰੂ ਦੀ ਬਾਣੀ ਪੜ੍ਹਦਾ ਪੜ੍ਹਾਉਂਦਾ ਹੈ, ਤੇ ਫਿਰ ਵੱਡੇ ਹੋ ਕੇ ਵੀ ਉਹ ਗੁਰੂ ਦੀ ਬਾਣੀ ਪੜ੍ਹਦੇ, ਕਿਉਂਕਿ ਚੰਗੇ ਪਾਸੇ ਨੂੰ ਤੋਰਨ ਵਾਲੇ ਦੇ ਬੱਚੇ ਚੰਗੇ ਪਾਸੇ ਨੂੰ ਤੁਰਦੇ ਨੇ, ਤੇ ਜਿਹੜਾ ਬੰਦਾ ਮਾੜੇ ਪਾਸੇ ਨੂੰ ਤੋਰ ਦਿੰਦਾ ਹੈ, ਫਿਰ ਉਹ ਵੱਡੇ ਹੋ ਕੇ ਵੀ ਉਸ ਪਾਸੇ ਨੂੰ ਤੁਰਦੇ ਨੇ।